ਮੇਰਾ ਨਾਮ ਜਸ਼ਨ ਕੁਮਾਰ ਆ ਮੈਨੂੰ ਆਰਓ ਲਗਾਇਆ ਗਿਆ 12 ਨੰਬਰ ਬੂਥ ਦਾ ਮੇਰੇ ਕੋ 11 ਪਿੰਡ ਨੇ ਜਿਹੜੀ ਲਿਸਟ 'ਚ ਹੈਗਾ ਬਲੱਗਨ ਕਮਾਲਪੁਰ ਅਫਗਾਨਾ ਹਰਦੋਸ਼ੰਨੀ ਅਲਰਟਪਿੰਡੀ ਬਾਉਪੁਰ ਅਫਗਾਨਾ ਅਲੋਨਾ ਮਕੰਦਪੁਰ ਸਿੰਘਵਾਲ ਚੱਗੂਵਾਲ ਹਸਨਪੁਰ ਪੋਰਵਾਲ ਅਰਈਆਂ ਇਸ ਸਥਾਨ ਦੇ ਪ੍ਰਬੰਧਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਿੰਨੇ ਬੰਦੇ ਸੁਰੱਖਿਆ ਦੇ ਪ੍ਰਬੰਧ ਪੂਰੇ ਨੇ ਜਿਹੜੀ ਟੀਮਾਂ ਨੇ ਪੁਲਿਸ ਸਪੋਰਟ ਨਾਲ ਸਾਰੀਆਂ ਲੱਗੀਆਂ ਹੋਈਆਂ ਨੇ ਤੇ ਜਿਹੜੇ ਬੰਦੇ ਨੇ ਹਜੇ 11 ਵਜੇ ਦੀ ਐਂਟਰੀ ਹੋ ਗਈ 3 ਵਜੇ ਤੱਕ ਦਾ ਸਮਾਂ ਹੈ ਅੰਦਰ ਆਉਣਾ 3 ਵਜੇ ਤੋਂ ਪਹਿਲਾਂ ਪਹਿਲਾਂ ਜਿਹੜਾ ਅੰਦਰ ਐਂ ਉਹਨਾਂ ਦਾ ਆਪਾਂ ਨਾਮਿਨੇਸ਼ਨ ਜ਼ਰੂਰ ਲਵਾਂਗੇ। ਕੀ ਅਪੀਲ ਹੈ ਕਿ ਮੀਤਵਰਣ ਜਿਹੜੇ ਤੇ ਅੰਮੀਦਵਾਰਾਂ ਨੂੰ ਅਪੀਲ ਹੈ ਕਿ ਆਪਣਾ ਆਂਦੇ ਟੋਕਨ ਨੰਬਰ ਲਵੋ ਲਾਈਨ 'ਚ ਲੱਗੋ ਆਪਣੀ ਵਾਰੀ ਹਰ ਅੰਦਰ ਆਓ ਫਰ ਘੰਟ ਪੰਜਾਬ ਕੋਈ ਭੀੜ ਨਾ ਮਚਾਓ। ਜਿਹੜੇ ਬੰਦੇ 3 ਵਜੇ ਤੋਂ ਪਹਿਲਾਂ ਪਹਿਲਾਂ ਅੰਦਰ ਐਂਟਰ ਹੋ ਜਾਂਦੇ ਨੇ ਹਰ ਇੱਕ ਦਾ ਨਾਮਿਨੇਸ਼ਨ ਜ਼ਰੂਰ ਲਿਆ ਜਾਵੇਗਾ। ਠੀਕ ਹੈ। ਆ ਮੇਰਾ ਨਾਮ ਵਿਕਰਮ ਸਿੰਘ ਹੈ। ਮੈਂ ਤੇ ਰਟਨਿੰਗ ਅਫਸਰ ਹਾਂ ਬੂਤ ਆਪਣੇ ਕਲਸਟਰ 11 ਦਾ। ਤੇ ਮੈਰੀਟੋਰੀਅ ਸਕੂਲ ਹੈ ਜਿੱਥੇ ਨਾਮਿਨੇਸ਼ਨ ਪੇਪਰ ਜਮ੍ਹਾਂ ਕਰਵਾ ਰਹੇ ਨੇ ਸਾਰੇ ਆਪਣੇ ਕੈਂਡੀਡੇਟਸ। ਇੱਥੇ ਟੋਟਲ 11 ਨੋ ਨੋ ਆਰੋਸ ਬੈਠੇ ਹੋਏ ਨੇ ਜਿਹੜੇ ਟੋਟਲ 178 ਪਿੰਡਾਂ ਦੇ ਨਾਮਿਨੇਸ਼ਨ ਪੇਪਰ ਲੈਣਗੇ ਤੇ ਕਿੱਦਾਂ ਮੇਰੇ ਕੋਲੋਂ 11 ਪਿੰਡ ਨੇ ਤੇ ਉਹਨਾਂ ਦੇ ਅਸੀਂ ਅੱਜ 11 ਵਜੇ ਤੋਂ ਲੈ ਕੇ 3 ਵਜੇ ਤੱਕ ਨਾਮਿਨੇਸ਼ਨ ਪੇਪਰ ਪ੍ਰਾਪਟ ਕਰਾ ਦੇ ਅੰਦਰ ਦਾ ਦੇਖਿਆ ਜਾਏ ਤੇ ਸਿਰਫ ਕੀ ਕੀ ਪ੍ਰਬੰਧ ਕੀਤੇ ਨੇ ਸਾਰੇ ਪ੍ਰਬੰਧ ਨੇ ਜੀ ਦੇਖੋ ਜਿਹੜਾ ਬੰਦਾ ਆਏਗਾ ਆਪਣੇ ਲੜੀਵਾਰ ਇੱਕ ਇੱਕ ਕਰਕੇ ਆਪਣੇ ਨਾਮਿਨੇਸ਼ਨ ਪੇਪਰ ਦੇਣਗੇ ਸਾਰੇ ਜਾਣੇ ਤੇ 3 ਵਜੇ ਤੋਂ ਪਹਿਲਾਂ ਜਿਹੜਾ ਵੀ ਬੰਦਾ ਆ ਜਾਏਗਾ ਉਹ ਪਰਮਾਨੰਮਿਸ਼ ਤੇ ਪਰ ਦੇ ਸਕਦਾ ਸਿਰਫ ਉਮੀਦਵਾਰੀ ਅੰਦਰ ਆਣੇ ਉਮੀਦਵਾਰ ਨਾਲ ਉਹਨਾਂ ਦੇ ਲੈ ਕੇ ਆ ਸਕਦਾ ਤਜਵੀਜ਼ ਕਰਤਾ ਤੇ ਜਿਹੜੇ ਆਪਣੇ ਸਮਰਥਕ ਨੇ ਉਹ ਨਾਲ ਸਕੈਂਡਰ ਲੈ ਕੇ ਰੱਖਿਆ ਕਾਰਜਕੀ ਕੀ ਹੋ ਜੇਗਾ ਲੋਨਿੰਦੇ ਦਾ ਸਾਰੇ ਪਤਾ ਦੱਸੇ ਹੋਏ ਨੇ ਪਹਿਲਾਂ ਪੁੱਛ ਕੇ ਗਏ ਹੋਏ ਨੇ ਔਰ ਨਾਮਿਨੇਸ਼ਨ ਫਾਰਮ ਚਾਹੀਦਾ ਅਨੁਲਾਗ ਚਾਹੀਦਾ ਨਾਲ ਜਿਹੜੇ ਲੋੜਿੰਦੇ ਦਸਤਾਵੇਜ਼ ਨੇ ਉਹ ਦੱਸੇ ਸਾਰੇ ਨੇ ਉਹ ਲੈ ਕੇ ਆਣਗੇ ਕਿਨੇ ਤੱਕ ਸਮਾਂ ਹੈ ਇਹ 3 ਵਜੇ ਤੱਕ ਦਾ 11 ਵਜੇ ਤੋਂ ਲੈ ਕੇ 3 ਵਜੇ ਅੱਜ ਆਖਰੀ ਅੱਜ ਆਖਰੀ ਭੀੜ ਕਾਫੀ ਹੋ ਗਈ ਲੱਗਦਾ 3 ਵਜੇ ਤੱਕ ਪਹੁੰਚ ਜੇ ਕੋਈ ਗੱਲ ਨਹੀਂ ਜਿਹੜਾ ਵੀ ਆਪਣੇ ਇਸ ਪਰਮਿਟ ਦੇ ਅੰਦਰ ਆ ਜਾਏਗਾ 3 ਪੋਰੇ ਨਾਮ ਨਹੀਂ ਸ਼ਿਪ ਪੱਲੇ ਆ ਗਏ ਐਂਟਰ ਹੋ ਗਿਆ ਉਹਦੇ ਦੇਰ ਮੈਂ ਉਚਿਤ ਅਧਿਕਾਰੀ ਆ ਲਈ ਤਾਂ ਨੇ 3 ਵਜੇ ਤੱਕ ਜਿਹੜਾ ਵੀ ਐਂਟਰ ਹੋ ਜਾਏਗਾ ਪੋਰੇ ਨਾਮ ਨਹੀਂ ਸ਼ਿਪ ਪੱਲੇ ਆ ਗਏ ਸਾਰੇ ਪ੍ਰਬੰਧ ਨੇ ਤਾਂ ਅਸੀਂ ਦੇਖ ਹੀ ਸਕਦੇ ਹਾਂ ਉੱਥੇ ਤੇ ਸਾਰੇ ਉਚਿਤ ਉਚਿਤ ਅਧਿਕਾਰੀ ਆਏ ਹੋਣੇ ਪੁਲਿਸ ਵਾਲੇ ਪੂਰਾ ਪ੍ਰੋਪਰ ਪ੍ਰਬੰਧ ਹੈਗਾ